ਹੋਏ ਗੁਰੂ ਨਾਨਕ ਸਾਹਿਬ ਤੋਂ ਟਾਈਮ ਤੋਂ ਫਿਰ ਕੋਈ ਨਾ ਕੋਈ ਪ੍ਰਮਾਤਮਾ ਨੇ ਕੋਈ ਬੰਦਾ ਭੇਜਦਾ।
ਲੁੱਟਾਂ ਖੋਹਾਂ, ਗੁੰਡਾਗਰਦੀ ਦੀਆਂ ਵਾਰਦਾਤਾਂ ਨੂੰ ਨਕੇਲ ਪਾਉਣ ਅਤੇ ਲਾਅ ਐਂਡ ਆਰਡਰ ਦੀ ਸਥਿਤੀ ਬਹਾਲ ਕਰਨ ਲਈ ਕਾਂਗਰਸ ਦੇ ਪ੍ਰਧਾਨ ਅਮਰਿੰਦਰ ਸਿੰਘ ਰਾਜਾ ਵੜਿੰਗ ਦੀਆਂ ਹਦਾਇਤਾਂ ਤੇ ਅੱਜ ਪੰਜਾਬ ਭਰ ਵਿੱਚ ਲਗਾਏ ਜਾ ਰਹੇ ਪੁਲਿਸ ਥਾਣੇ ਅੱਗੇ ਧਰਨਿਆਂ ਦੀ ਲੜੀ ਤਹਿਤ ਵਿਧਾਨ ਸਭਾ ਹਲਕਾ ਡੇਰਾ ਬਾਬਾ ਨਾਨਕ ਦਾ ਧਰਨਾ ਲੋਕ ਸਭਾ ਹਲਕਾ ਗੁਰਦਾਸਪੁਰ ਤੋਂ ਮੈਂਬਰ ਪਾਰਲੀਮੈਂਟ ਸਰਦਾਰ ਸੁਖਜਿੰਦਰ ਸਿੰਘ ਰੰਧਾਵਾ ਦੇ ਬੇਟੇ ਉਦੇਵੀਰ ਸਿੰਘ ਦੀ ਅਗਵਾਈ ਵਿੱਚ ਕਲਾਨੌਰ ਪੁਲਿਸ ਥਾਣੇ ਅੱਗੇ ਦਿੱਤਾ ਗਿਆ। ਇਸ ਕੜਾਕੇ ਦੀ ਧੁੱਪ ਵਿੱਚ ਕਾਂਗਰਸੀ ਵਰਕਰ ਧਰਨੇ ਵਿੱਚ ਡਟੇ ਹੋਏ ਹਨ।
ਦੇ ਵਰਕਰਾਂ ਦਾ ਜਿਹੜਾ ਇੰਨੀ ਗਰਮੀ 'ਚ ਤੁਸੀਂ ਇਹ ਜਿਹੜਾ ਪਾਰਟੀ ਲੈਵਲ ਤੇ ਧਰਨਾ ਦਿੱਤਾ ਗਿਆ ਪੂਰੇ ਪੰਜਾਬ ਲੈਵਲ ਤੇ, ਉਹ 'ਚ ਤੁਸੀਂ ਇਕੱਠੇ ਹੋ ਕੇ ਆਏ ਹੋ। ਜਿਹੜਾ ਮੁੱਦਾ ਮੇਨ ਹੈ ਧਰਨੇ ਦਾ, ਉਹ ਰੱਖਿਆ ਸੀਗਾ ਲਾਅ ਐਂਡ ਆਰਡਰ। ਇਹ ਬਣਾਉਣਾ ਕਿਹਨੇ ਹੈ? ਸੀਐਮ ਨੇ। ਇਹਦਾ ਜਿਹੜਾ ਪਾਲਣਾ ਲੋਕਾਂ ਦੇ ਵੱਲ ਨੂੰ ਕਰਨਾ, ਉਹ ਪੁਲਿਸ ਦਾ ਕੰਮ ਹੈ। ਮੈਂ ਬਾਜਵਾ ਸਾਹਿਬ ਦੀ ਗੱਲ ਸੁਣ ਰਿਹਾ ਸੀ, ਤੁਸੀਂ ਕਿਹਾ ਇਹਨਾਂ ਨੂੰ ਬੇਨਤੀ ਹੈ ਜਿਹੜੀਆਂ ਵਾਰਦਾਤਾਂ ਹੁੰਦੀਆਂ ਉਹ ਘਟਾ ਦੇਣ। ਆ ਬੈਠਾ ਡੇਅਰੀ ਵਾਲ ਕਰਨ ਤੋਂ ਬੇਨਤੀ ਬਾਜਵਾ ਸਾਹਿਬ ਉਹਨਾਂ ਨੂੰ ਨਹੀਂ ਕਰਨੀ ਜਿਹੜੇ ਵਾਰਦਾਤ ਕਰ ਰਹੇ। ਵਾਰਦਾਤੀ ਆਪ ਨੇ ਇੱਥੋਂ ਦੇ ਪੁਲਿਸ ਮੁਲਾਜ਼ਮ। ਤੁਸੀਂ ਸਾਰਿਆਂ ਨੇ ਵੀਡੀਓ ਵੀ ਵੇਖੀ ਹੋ, ਤੇ ਜੇ ਝੂਠਾ ਹੋਊਗਾ ਤੇ ਸਾਹਮਣੇ ਐਸਐਚਓ ਸਾਹਿਬ ਖੜੇ ਨੇ, ਬਾਹਰ ਆ ਕੇ ਜਵਾਬ ਦੇਣ ਕਿ ਇਹ ਵੀਡੀਓ ਤੇਰੀ ਝੂਠੀ ਹੈ, ਤੇ ਇੱਥੇ ਬੋਲ ਕੇ ਜਾਣ ਕਿ ਮੈਂ ਆਪਣੇ ਡਿਪਾਰਟਮੈਂਟ ਨੂੰ ਲਿਖ ਕੇ ਦਿੰਨਾ ਕਿ ਇਹ ਮੇਰੇ ਤੇ ਇਲਜ਼ਾਮ ਲੱਗ ਰਿਹਾ ਤੇ ਤੁਸੀਂ ਇਸ ਵੀਡੀਓ ਦੀ ਜਾਂਚ ਕਰਕੇ ਜਨਤਕ ਕਰੋ। ਗਰੀਬ ਬੰਦਾ ਇਹਨਾਂ ਦੇ ਪਿੰਡ ਦਾ, ਆਮ ਆਦਮੀ ਪਾਰਟੀ ਦਾ ਬਲਾਕ ਪ੍ਰਧਾਨ ਹੈ ਬੰਦਾ, ਨਾ ਨਾ ਕੀ ਉਹਦਾ? ਜਤਿੰਦਰ ਸਿੰਘ ਹੈਪੀ। ਹਸਪਤਾਲ ਤੋਂ ਪੁਲਿਸ ਦੀ ਉੱਥੇ ਲੱਗੀ ਗਾਰਡ, ਉਹਦੇ ਵਿੱਚੋਂ ਭੱਜ ਗਿਆ ਤੇ ਚਾਰ ਦਿਨ ਬਾਅਦ ਫੋਟੋ ਕਿਹਦੇ ਕੋਲ ਆਈ? ਕਿਹਦੇ ਨਾਲ ਖੜਾ ਉੱਥੇ? ਕੁਲਦੀਪ ਸਿੰਘ ਧਾਲੀਵਾਲ ਕੋਲ। ਤੁਹਾਨੂੰ ਪਤਾ ਨਹੀਂ ਲੱਗਣਾ ਕੁਲਦੀਪ ਸਿੰਘ ਧਾਲੀਵਾਲ ਕੌਣ ਹੈ, ਉਹ ਟਮਾਟਰ। ਉਹਦੇ ਨਾਲ ਫੋਟੋ ਆਈ ਹੈ ਤੇ ਆਪ ਆਪਣੇ ਪੇਜ ਤੇ ਪਾਈ। ਤੇ ਉਸ ਤੋਂ ਬਾਅਦ ਆ ਜਿਹੜਾ ਗੁਰਦੀਪ ਸਿੰਘ ਰੰਧਾਵਾ ਹੈ, ਇਹਦੀ ਇੱਕ ਚੀਜ਼ ਮੈਂ ਵੇਖ ਲਈ ਹੈ, ਇਹਨੇ ਜਦੋਂ ਬੋਲਣਾ ਨਾ, ਇਹ ਮੈਨੂੰ ਲੱਗਦਾ ਰੰਧਾਵਾ ਸਾਹਿਬ ਦੀ ਵੀਡੀਓ ਬਹੁਤ ਵੇਖਦਾ ਰਿਹਾ, ਇਹਨੇ ਸਾਰੇ ਐਕਸ਼ਨ ਕਾਪੀ ਕਰ ਲਏ।
ਫੀਲਿੰਗ ਲੈਂਦਾ ਨਾ।
ਸੁਖਜਿੰਦਰ ਸਿੰਘ ਰੰਧਾਵਾ ਬਣਦਾ। ਇਹਨੂੰ ਕਹੋ ਬੜਾ ਸਮਾਂ ਰੰਧਾਵਾ ਸਾਹਿਬ ਨੇ ਪਾਰਟੀ ਲਈ ਕੰਮ ਕੀਤਾ, ਇਹਨਾਂ ਲੋਕਾਂ ਲਈ ਕਿੱਥੇ ਕਿੱਥੇ ਧੱਕੇ ਖਾਦੇ। ਜਦੋਂ ਅਕਾਲੀ ਸਰਕਾਰ ਸੀ ਤੇ ਉਹਨਾਂ ਨੇ ਕਿਹਾ ਸੀ ਅਰੈਸਟ ਕਰਕੇ ਲਿਆਓ, ਤੇ ਆਪ ਪਹੁੰਚ ਗਏ ਸੀ ਤੇ ਨਾਲ ਪੂਰਾ ਹਲਕਾ ਵੀ ਪਹੁੰਚ ਗਿਆ ਸੀ ਕਿ ਪਾਓ ਅਰੈਸਟ ਸਾਡੀ।
ਤੇ ਇਹ ਬੰਦੇ ਨੂੰ ਕਹਿ ਦੋ ਕਿ ਕੱਲਾ ਥਾਣੇ ਤੱਕ ਜਾ ਕੇ ਕੁਝ ਕਿਹਾ ਤੇ ਇਹਦੇ ਕੋਲ ਉਹ ਨਾ ਹੋਵੇ।
ਕਲਾਨੌਰ ਥਾਣਾ ਜਿਹੜਾ, ਉਹਦੇ ਅੱਗੇ ਕਾਂਗਰਸ ਪਾਰਟੀ ਦੇ ਸਾਰੇ ਵਰਕਰਾਂ ਵੱਲੋਂ ਇੱਥੇ ਜਿਹੜਾ ਧਰਨਾ ਦਿੱਤਾ ਗਿਆ। ਇਹਦਾ ਜਿਹੜਾ ਪਾਰਟੀ ਲੈਵਲ ਤੇ, ਸਟੇਟ ਲੈਵਲ ਤੇ ਇਹਦਾ ਸੰਬੰਧ ਸੀਗਾ ਲਾਅ ਐਂਡ ਆਰਡਰ ਦੇ ਖਿਲਾਫ ਹੋ ਤੇ ਲਾਅ ਐਂਡ ਆਰਡਰ ਮੈਨੂੰ ਨਹੀਂ ਪਤਾ ਪੰਜਾਬ ਦੇ ਹੋਰ ਕਿਸੇ ਕੋਨੇ 'ਚ ਕਿਵੇਂ ਦਾ ਹੈ, ਪਰ ਮੈਨੂੰ ਇੱਥੋਂ ਦੀ ਕਿਉਂਕਿ ਰਗ ਰਗ ਦੀ ਪਤਾ ਹੁੰਦੀ ਹੈ, ਤੇ ਜਿੰਨਾ ਲਾਅ ਐਂਡ ਆਰਡਰ ਇੱਥੋਂ ਦਾ ਖਰਾਬ ਹੋਇਆ, ਇੱਥੋਂ ਦੇ ਖੁੱਲੇ ਹੋ ਕੇ ਅਸੀਂ ਕਹਿੰਦੇ, ਮੈਂ ਹੁਣ ਵੀ ਬੋਲ ਕੇ ਹਟਿਆ ਕਿ ਐਸਐਚਓ ਸਾਹਿਬ ਦਾ ਧਿਆਨ ਹੋਵੇ ਇਸ ਕੰਮ 'ਚ ਤੇ ਕੁਝ ਹੋ ਸਕਦਾ। ਇਹਨਾਂ ਦਾ ਧਿਆਨ ਹੈਗਾ ਆਪਣੇ ਜਿਹੜੇ ਆਕਾ ਨੇ, ਆਪਣੇ ਇੰਚਾਰਜ ਨੇ ਇੱਥੋਂ ਦੇ, ਉਹਨਾਂ ਨੂੰ ਪਲੀਜ਼ ਕਰਨ ਦਾ। ਤੇ ਇੱਥੋਂ ਦਾ ਜਿਹੜਾ ਲਾਅ ਐਂਡ ਆਰਡਰ, ਬੰਦੇ ਲੋਕ ਘਰਾਂ ਨੂੰ ਵੜ ਜਾਂਦੇ ਪੰਜ ਛੇ ਵਜੇ ਨੂੰ, ਸ਼ਾਮ ਨੂੰ ਕੋਈ ਨਿਕਲਦਾ ਨਹੀਂਗਾ, ਤੇ ਲੋਕਾਂ ਨੂੰ ਇੰਨੀ ਤਾਂ ਇੱਥੋਂ ਦੀ ਫਰੀਡਮ ਹੋਣੀ ਚਾਹੀਦੀ ਹੈ ਕਿ ਲੋਕੀ ਬਾਹਰ ਖੁੱਲ੍ਹ ਕੇ ਜਾ ਸਕਣ ਕਿਤੇ। ਤੇ ਇਹਨਾਂ ਦੇ ਖਿਲਾਫ ਧਰਨਾ ਦਿੱਤਾ ਸੀਗਾ ਕਿ ਸ਼ਾਇਦ ਅੱਜ ਜੇ ਅਸੀਂ ਇੱਥੇ ਆ ਗਏ ਹਾਂ ਤਾਂ ਇਹਨਾਂ ਦੀ ਅੱਖਾਂ ਹੀ ਖੁੱਲ੍ਹ ਜਾਣ, ਉਹਦੇ ਕਰਕੇ ਆ ਜਿਹੜਾ ਧਰਨਾ ਅੱਜ ਦਿੱਤਾ ਗਿਆ।